ਉਹ ਬਾਈ ਜੀ, ਹੋਰ ਸਾਰੇ ਠੀਕ ਹੋਵੋਗੇ ਜੀ? ਅੱਜ ਲਾਉਂਦੇ ਜੀ ਕਣਕ ਨੂੰ ਪਹਿਲਾ ਪਾਣੀ। ਪਹਿਲਾ ਪਾਣੀ ਸਟਾਰਟ ਕਰਿਆ ਜੀ ਕਣਕ ਨੂੰ। ਤਰੀਕ ਹੋ ਗਈ ਅੱਜ ਸਤਾਈ ਗਿਆਰਾਂ ਦੋ ਹਜ਼ਾਰ ਪੱਚੀ। ਪਹਿਲਾ ਪਾਣੀ ਸਟਾਰਟ ਕਰਿਆ ਜੀ ਕਣਕ ਨੂੰ। ਲਗਭਗ ਜੀ ਉਨੱਤੀ ਕੁ ਦਿਨ ਦੀ, ਅਠਾਈ ਉਨੱਤੀ ਦਿਨ ਦੀ ਹੋ ਗਈ ਜੀ ਇਹ। ਅੱਠ ਸੌ ਛੱਬੀ ਵੈਰਾਈਟੀ ਹੈ ਜੀ। ਤੁਸੀਂ ਦੇਖ ਸਕਦੇ ਹੋ, ਪਹਿਲਾ ਪਾਣੀ ਸਟਾਰਟ ਕਰਿਆ ਜੀ। ਗੱਠਾ ਬਣਾ ਕੇ ਕਣਕ ਬੀਜੀ ਵੀ ਹੈ। ਅੱਠ ਸੌ ਛੱਬੀ ਵੈਰਾਈਟੀ ਹੈ। ਪਹਿਲਾਂ ਇੱਕ ਮੈਗਨੀ ਦੀ ਸਪਰੇਅ ਕਰੀ ਹੈ ਜੀ, ਇੱਕ ਗੱਟਾ ਯੂਰੀਆ ਦਾ ਪਾਇਆ ਜੀ ਥੱਲੇ। ਉਨੱਤੀ ਦਿਨ ਦੀ ਹੋ ਗਈ ਜੀ ਲਗਭਗ ਇਹ। ਅੱਠ ਸੌ ਛੱਬੀ ਵੈਰਾਈਟੀ ਹੈ ਜੀ। ਅੱਜ ਸਟਾਰਟ ਕਰਿਆ ਜੀ ਪਾਣੀ, ਦੇਖ ਸਕਦੇ ਹੋ ਤੁਸੀਂ। ਇੱਧਰ ਆਲੂ ਹੈ ਜੀ ਆਪਣੇ। ਇਹ ਹੈਗੀ ਕਣਕ, ਪਹਿਲਾ ਪਾਣੀ ਸਟਾਰਟ ਕਰਿਆ ਜੀ। ਉਨੱਤੀ ਦਿਨ ਦੀ ਹੋ ਗਈ ਜੀ ਲਗਭਗ ਇਹ। ਇੱਕ ਗੱਟਾ ਯੂਰੀਆ ਦਾ ਪਾਇਆ ਜੀ ਥੱਲੇ। ਚਾਰ ਦਿਨ ਪਹਿਲਾਂ ਰੇਹ ਪਾਇਆ ਸੀਗਾ ਜੀ। ਇੱਕ ਸਪਰੇਅ ਕਰੀ ਹੈ ਮੈਗਨੀਜ਼ ਦੀ ਪਲੱਸ ਜ਼ਿੰਕ। ਇਹ ਦੇਖ ਸਕਦੇ ਹੋ, ਪਹਿਲਾ ਪਾਣੀ ਸਟਾਰਟ ਹੈ ਜੀ। ਅੱਠ ਸੌ ਛੱਬੀ ਵੈਰਾਈਟੀ ਹੈ ਜੀ। ਉਨੱਤੀ ਦਿਨ ਦੇ ਲਗਭਗ ਹੋ ਗਈ ਜੀ ਇਹ। ਗੰਢਾ ਬਣਾ ਕੇ ਬੀਜੀ ਹੈ ਜੀ ਕਣਕ ਝੋਨੇ ਦੀਆਂ, ਪਰਾਲੀ ਦੀਆਂ ਗੰਢਾਂ ਬਣਾ ਕੇ ਬੀਜੀ ਵੀ ਹੈ ਜੀ। ਦੇਖ ਸਕਦੇ ਹੋ। ਧੰਨਵਾਦ ਜੀ।